ਗੁਰੂ ਰੂਪ ਗੁਰੂ ਪਿਆਰੇ ਖਾਲਸਾ ਜੀ, ਗੁਰੂ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਸਮੁੱਚਾ ਲੜੀਵਾਰ ਜੀਵਨ itihas ਆਪ ਜੀ ਨਾਲ ਸਾਂਝਾ ਕਰ ਰਹੇ ਹਾਂ। Sikh Chapter ਤੇ ਅਗਲਾ ਅਧਿਆਇ ਲੈ ਕੇ ਹਾਜ਼ਰ ਹਾਂ। ਪਿਛਲੇ ਅਧਿਆਇ ਵਿੱਚ ਆਪ ਜੀ ਨੇ ਸਰਵਣ ਕੀਤਾ ਸੀ ਕਿ ਕਸ਼ਮੀਰ ਦੇ ਪੰਡਤਾਂ ਦਾ ਇੱਕ ਗਰੁੱਪ, ਇੱਕ ਉਹਨਾਂ ਦਾ ਜਥਾ ਜੋ ਸੀ, ਉਹ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਸ਼ਰਨ ਦੇ ਵਿੱਚ anandpur sahib ਜੀ ਦੀ ਧਰਤੀ ਤੇ ਆਇਆ ਹੈ ਤੇ ਆ ਕੇ ਉਹਨਾਂ ਨੇ ਆਪਣੀਆਂ ਫਰਿਆਦਾਂ ਕੀਤੀਆਂ ਹਨ। ਗੁਰੂ ਸਵਾਰਿਓ, ਪੰਡਤ ਕਿਰਪਾ ਰਾਮ ਜੀ ਦੀ ਅਗਵਾਈ ਵਿੱਚ ਪਹੁੰਚੇ ਹੋਏ ਪੰਡਤਾਂ ਦੀ ਗੱਲ ਗੁਰੂ ਪਾਤਸ਼ਾਹ ਜੀ ਨੇ ਸਰਵਣ ਕਰਕੇ ਤੇ ਆਪਣੇ ਮੁਖਾਰਬਿੰਦ ਤੋਂ ਉਸ ਸਮੇਂ ਉਚਾਰਿਆ ਸੀ ਕਿ ਜੇਕਰ ਕਸ਼ਮੀਰੀ ਪੰਡਤਾਂ ਹਿੰਦੂਆਂ ਦੇ ਮੱਥੇ ਦੇ ਤਿਲਕਾਂ ਨੂੰ ਬਚਾਉਣਾ ਹੈ, ਉਹਨਾਂ ਦੇ ਮੰਦਰਾਂ ਦੇ ਵਿੱਚ ਖੜਕ ਰਹੇ ਟੱਲਾਂ ਨੂੰ ਬਚਾਉਣਾ ਹੈ, ਉਹਨਾਂ ਦੇ ਮੰਦਰਾਂ ਨੂੰ ਬਚਾਉਣਾ ਹੈ, ਤਾਂ ਕਿਸੇ ਮਹਾਪੁਰਸ਼ ਨੂੰ ਕੁਰਬਾਨੀ ਦੇਣੀ ਪਵੇਗੀ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਉਸ ਸਮੇਂ ਬਾਹਰੋਂ ਖੇਡਦਿਆਂ ਹੋਇਆਂ ਜਦੋਂ ਗੁਰੂ ਦਰਬਾਰ ਦੇ ਵਿੱਚ ਪਹੁੰਚੇ ਤੇ ਆ ਕੇ ਉਹਨਾਂ ਨੇ ਸਾਰੀ ਗੱਲ ਸੁਣਨ ਤੋਂ ਬਾਅਦ ਆਪਣੇ ਮੁਖਾਰਬਿੰਦ ਤੋਂ ਆਪਣੇ ਗੁਰੂ ਪਿਤਾ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਉਸ ਸਮੇਂ ਕਿਹਾ ਹੈ, ਸੱਚੇ ਪਿਤਾ ਜੀਓ, ਆਪ ਜੀ ਤੋਂ ਬਿਨਾਂ ਆਪ ਜੀ ਤੋਂ ਵੱਡਾ ਇਸ ਸਮੇਂ ਹੋਰ ਕਿਹੜਾ ਭਾਰੀ ਮਹਾਂਪੁਰਸ਼ ਹੋਵੇਗਾ? ਸੋ ਆਪ ਜੀ ਇਹਨਾਂ ਤੇ ਕਿਰਪਾ ਕਰੋ, ਇਹਨਾਂ ਦੇ ਅੱਥਰੂਆਂ ਨੂੰ ਪੂੰਝੋ। ਸੋ ਗੁਰੂ ਸਵਾਰਿਓ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਆਪਣੇ ਬੇਟੇ ਦੇ ਮੁਖ ਤੋਂ ਇਹ ਗੱਲ ਸੁਣ ਕੇ ਮੁਸਕਰਾਏ ਨੇ। ਸੋ ਅੱਜ ਦੇ ਅਧਿਆਏ ਦੇ ਵਿੱਚ ਜੋ ਅਗਲੇ ਸਮੇਂ ਦੀ ਵਾਰਤਾ ਹੈ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਕਿਵੇਂ ਉਹਨਾਂ ਨੂੰ ਕੀ ਕੀ ਵਚਨ ਦੇ ਕੇ ਤੋਰਿਆ ਹੈ, ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਬੇਟੇ ਦੀ ਗੱਲ ਸੁਣ ਕੇ ਮੁਸਕਰਾਏ ਤੇ ਕਹਿਣ ਲੱਗੇ, ਬੇਟਾ, ਜੇ ਤੇਰਾ ਅੰਦਰ ਇਹ ਕਹਿੰਦਾ ਹੈ ਕਿ ਇਹਨਾਂ ਦਾ ਧਰਮ ਬਚਾਇਆ ਜਾਵੇ, ਤਾਂ ਸੱਚ ਜਾਣੀਂ ਇਹਨਾਂ ਦੇ ਤਿਲਕ ਨੂੰ ਮੱਥੇ ਤੋਂ ਕੋਈ ਨਹੀਂ ਮਿਟਾ ਸਕੇਗਾ, ਇਹਨਾਂ ਦੇ ਜੰਜੂ ਹੁਣ ਕੋਈ ਨਹੀਂ ਉਤਾਰ ਸਕੇਗਾ। ਜਿਹੜੇ ਮੰਦਰ ਢੱਠਦੇ ਪਏ ਹਨ, ਇਹਨਾਂ ਵਿੱਚ ਪਰਤ ਕੇ ਫਿਰ ਟੱਲ ਵੱਜਣਗੇ। ਇੱਕ Punjabi ਦਾ ਲੇਖਕ ਹੋਇਆ, ਉਸ ਨੇ ਇਸ ਵਾਰਤਾ ਸੰਬੰਧੀ ਬੜਾ ਹੀ ਸੁੰਦਰ ਲਿਖਿਆ। ਉਹ ਲਿਖਦਾ ਹੈ ਕਿ ਜਦੋਂ ਤੱਕੇ ਨੇ ਇਹ ਰੋਂਦੇ ਹੋਏ ਤਾਂ ਗੁਰੂ ਪਾਤਸ਼ਾਹ ਜੀ ਆਪਣੇ ਬੇਟੇ ਬਾਲ ਗੋਬਿੰਦ ਰਾਏ ਨੂੰ ਕਹਿਣ ਲੱਗੇ, ਮੈਂ ਸ਼ਹਾਦਤ ਦਾ ਜਾਮ ਪੀਣਾ ਪਵੇ ਤਾਂ ਜ਼ਰੂਰ ਪੀਵਾਂਗਾ, ਇਹਨਾਂ ਦਾ ਤਿਲਕ ਤੇ ਜੰਜੂ ਦੀ ਰਾਖੀ ਕਰਾਂਗਾ, ਜ਼ਰੂਰ ਬਚਾਵਾਂਗਾ। ਪਰ ਤੈਨੂੰ ਪਤਾ ਹੈ ਬੇਟਾ, ਜਦੋਂ ਮੈਂ ਉੱਥੇ ਜਾਵਾਂਗਾ ਤਾਂ ਇੱਕ ਗੱਲ ਯਾਦ ਰੱਖੀਂ, ਤੇਰੇ ਸਿਰ ਦੇ ਉੱਤੋਂ ਤੇਰੇ ਪਿਤਾ ਦਾ ਸਾਇਆ ਉੱਠ ਜਾਏਗਾ। ਰੋਂਦਿਆਂ ਹੋਇਆਂ ਪੰਡਤਾਂ ਵੱਲ ਇਸ਼ਾਰਾ ਕਰਕੇ ਬਾਲ ਗੋਬਿੰਦ ਰਾਏ ਜੀ ਕਹਿਣ ਲੱਗੇ ਨੇ, ਪਿਤਾ ਜੀ, ਮੈਨੂੰ ਪਤਾ ਹੈ ਮੇਰੇ ਸਿਰ ਤੇ ਪਿਤਾ ਦਾ ਸਾਇਆ ਨਹੀਂ ਰਹਿਣਾ, ਮੇਰੇ ਸਿਰ ਉੱਤੋਂ ਪਿਤਾ ਦਾ ਸਾਇਆ ਉੱਠ ਜਾਵੇਗਾ, ਪਰ ਮੇਰੇ ਸਿਰ ਉੱਤੋਂ ਜੇਕਰ ਪਿਤਾ ਦਾ ਸਾਇਆ ਉੱਠ ਵੀ ਗਿਆ ਤਾਂ ਇਹਨਾਂ ਦੇ ਬੱਚੇ ਬਚ ਜਾਣਗੇ, ਇਹਨਾਂ ਦਾ ਧਰਮ ਬਚ ਜਾਏਗਾ ਤੇ ਇਹਨਾਂ ਦੇ ਬੱਚਿਆਂ ਦੇ ਸਿਰ ਉੱਪਰ ਪਿਤਾ ਦੇ ਸਾਏ ਬਚੇ ਰਹਿਣਗੇ। ਇਸ ਕਰਕੇ ਆਪ ਜੀ ਜ਼ਰੂਰ ਇਹ ਕਿਰਪਾ ਕਰਕੇ ਇਹਨਾਂ ਦਾ ਧਰਮ ਬਚਾਓ। ਸੋ ਆਪਣੇ ਪੁੱਤਰ ਬਾਲ ਗੋਬਿੰਦ ਰਾਏ ਜੀ ਦੀ ਗੱਲ ਸੁਣ ਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਕਸ਼ਮੀਰੀ ਪੰਡਤਾਂ ਨੂੰ ਕਿਹਾ ਹੈ ਕਿ ਜਾਓ, ਜਾ ਕੇ ਸ਼ੇਰ ਅਫਗਾਨ ਖਾਨ ਨੂੰ ਕਹਿ ਦਿਓ ਕਿ ਸਾਡੇ ਆਗੂ, ਸਾਡੇ ਗੁਰੂ ਹੁਣ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਹਨ। ਜੇਕਰ ਉਹਨਾਂ ਨੂੰ ਇਸਲਾਮ ਕਬੂਲ ਕਰ ਲਿਆ ਜਾਵੇ ਤਾਂ ਅਸੀਂ ਹੱਸ-ਹੱਸ ਕੇ ਇਸਲਾਮ ਨੂੰ ਕਬੂਲ ਕਰ ਲਵਾਂਗੇ। ਸਭ ਤੋਂ ਪਹਿਲਾਂ ਸਾਡੇ ਗੁਰੂ ਪਿਤਾ ਜੀ ਨੂੰ ਇਸਲਾਮ ਦੇ ਘੇਰੇ ਵਿੱਚ ਲੈ ਕੇ ਆਓ, ਫਿਰ ਅਸੀਂ ਤੁਹਾਡੇ ਇਸ ਧਰਮ ਨੂੰ ਅਪਣਾਵਾਂਗੇ। ਸੋ ਗੁਰੂ ਸਵਾਰਿਓ, ਇੱਕ ਸ਼ਾਇਰ ਨੇ ਉਸ ਸਮੇਂ ਦੀਆਂ ਇਹਨਾਂ ਹਕੀਕਤਾਂ ਨੂੰ ਬੜਾ ਸੁੰਦਰ ਬਿਆਨ ਕੀਤਾ ਹੈ। ਉਹਨੇ ਬਿਆਨ ਕੀਤਾ ਹੈ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕਸ਼ਮੀਰੀ ਪੰਡਤਾਂ ਨੂੰ ਕਹਿਣ ਲੱਗੇ ਨੇ, ਸਤਿਗੁਰ ਕਿਹਾ ਪੰਡਤਾਂ ਨੂੰ, ਤੁਸੀਂ ਘਰੇ ਜਾਵੋ, ਸਿਰ ਦੇ ਕੇ ਸੱਤ ਬਚਾਵਾਂਗਾ ਮੈਂ। ਹਿੰਦੂ ਧਰਮ ਦੇ ਬੁਝ ਰਹੇ ਦੀਵੇ ਅੰਦਰ ਤੇਲ ਆਪਣੇ ਲਹੂ ਦਾ ਪਾਵਾਂਗਾ ਮੈਂ। ਘਬਰਾਇਓ ਨਹੀਂ, ਤੁਹਾਡੀ ਪੱਤ, ਤੁਹਾਡੀ ਇੱਜ਼ਤ, ਤੁਹਾਡੀ ਆਰਤੀ ਨੂੰ ਬਚਾਵਾਂਗਾ ਮੈਂ। ਪਾਇਆ ਦੇਸ਼ ਦੀਆਂ ਜੜ੍ਹਾਂ ਵਿੱਚ ਲਹੂ ਆਪਣਾ, ਵਸਦਾ ਬਾਗ ਤੇ ਫਲ ਰਿਹਾ ਹੈ। ਹਿੰਦੂ ਮੰਦਰਾਂ ਦੇ ਦੀਵਿਆਂ ਦੇ ਵਿੱਚ ਹੁਣ ਵੀ ਲਹੂ ਤੇਗ ਬਹਾਦਰ ਦਾ ਬਲ ਰਿਹਾ ਹੈ। ਇੰਜ ਸ਼ਾਇਰ ਨੇ ਉਸ ਸਮੇਂ ਦੇ ਹਾਲਾਤਾਂ ਨੂੰ ਆਪਣੇ ਅੱਖਰਾਂ ਦੇ ਵਿੱਚ ਆਪਣੀ ਕਲਮ ਰਾਹੀਂ ਇੰਜ ਪਰੋਇਆ ਹੈ। ਸੋ ਇਸੇ ਤਰ੍ਹਾਂ ਹੀ ਹੋਇਆ ਹੈ, ਕਸ਼ਮੀਰ ਦੇ ਪੰਡਤ ਹੁਣ ਵਾਪਸ ਕਸ਼ਮੀਰ ਗਏ ਨੇ ਤੇ ਜਾ ਕੇ ਸ਼ੇਰ ਅਫਗਾਨ ਖਾਨ ਨੂੰ ਮਿਲੇ ਨੇ ਤੇ ਸ਼ੇਰ ਅਫਗਾਨ ਖਾਨ ਨੇ ਪੁੱਛਿਆ ਹੈ ਪੰਡਤਾਂ ਨੂੰ, ਦੱਸੋ ਹੁਣ ਤੁਸੀਂ ਕਿਸ ਨੂੰ ਕਬੂਲ ਕਰੋਗੇ, ਇਸਲਾਮ ਨੂੰ ਜਾਂ ਮੌਤ ਨੂੰ ਕਬੂਲ ਕਰੋਗੇ? ਦੱਸੋ ਦੋਨਾਂ ਵਿੱਚੋਂ ਕਿਸ ਨੂੰ ਤੁਸੀਂ ਚੁਣਿਆ ਹੈ? ਤਾਂ ਪੰਡਤ ਕਿਰਪਾ ਰਾਮ ਜੀ ਤੇ ਉਸ ਸਮੇਂ ਜਿਹੜੇ ਹੋਰ ਕਸ਼ਮੀਰ ਦੇ ਪੰਡਤ ਸਨ, ਜਿਨ੍ਹਾਂ ਦੇ ਡਰਦਿਆਂ ਹੋਇਆਂ ਉਸ ਸਮੇਂ ਬੁੱਲ੍ਹਾਂ ਦੇ ਵਿੱਚੋਂ ਆਵਾਜ਼ ਨਹੀਂ ਸੀ ਨਿਕਲਦੀ, ਅੱਖਾਂ ਦੇ ਵਿੱਚੋਂ ਕੇਵਲ ਹੰਝੂ ਹੀ ਨਿਕਲਦੇ ਸਨ। ਉਹਨਾਂ ਨੇ ਇਹ ਗੱਲ ਗੁਰੂ ਪਾਤਸ਼ਾਹ ਜੀ ਦੀ ਸ਼ੇਰ ਅਫਗਾਨ ਖਾਨ ਨੂੰ ਕਹਿ ਦਿੱਤੀ ਹੈ। ਕਹਿਣ ਲੱਗੇ, ਸਾਡਾ ਆਗੂ, ਸਾਡਾ ਗੁਰੂ ਗੁਰੂ ਤੇਗ ਬਹਾਦਰ ਹੈ। ਜੇ ਗੁਰੂ ਤੇਗ ਬਹਾਦਰ ਜੀ ਇਸਲਾਮ ਵਿੱਚ ਆ ਗਏ ਤਾਂ ਅਸੀਂ ਆਪ ਹੀ ਇਸਲਾਮ ਨੂੰ ਕਬੂਲ ਕਰ ਲਵਾਂਗੇ, ਕਿਉਂਕਿ ਉਹਨਾਂ ਨੂੰ ਹੁਣ ਪਤਾ ਲੱਗ ਚੁੱਕਾ ਸੀ ਕਿ ਉਹਨਾਂ ਨੇ ਜਿਸ ਦਾ ਪੱਲਾ ਪਕੜਿਆ ਹੈ, ਹੁਣ ਉਸ ਦਾ ਧੜ ਤੇ ਸਿਰ ਤੋਂ ਜੁਦਾ ਹੋ ਸਕਦਾ ਹੈ, ਉਸ ਦਾ ਸਿਰ ਧੜ ਤੋਂ ਜੁਦਾ ਹੋ ਸਕਦਾ ਹੈ, ਪਰ ਉਹ ਕਦੇ ਵੀ ਝੁਕ ਕੇ ਕਿਸੇ ਦੀ ਈਣ ਨਹੀਂ ਮੰਨੇਗਾ। ਜਦੋਂ ਇਹ ਗੱਲ ਸ਼ੇਰ ਅਫਗਾਨ ਖਾਨ ਨੇ ਸੁਣੀ ਹੈ ਤਾਂ ਉਸਨੇ ਔਰੰਗਜ਼ੇਬ ਨੂੰ ਸੁਨੇਹਾ ਭੇਜ ਦਿੱਤਾ ਹੈ, ਜਿਹੜਾ ਉਸ ਸਮੇਂ ਹਸਨ ਅਬਦਾਲ, ਜਿੱਥੇ ਗੁਰਦੁਆਰਾ ਪੰਜਾ ਸਾਹਿਬ ਹੈ, ਉਸ ਸਮੇਂ ਪਾਸੇ ਉਹ ਗਿਆ ਹੋਇਆ ਸੀ। ਉਸ ਨੂੰ ਸ਼ੇਰ ਅਫਗਾਨ ਖਾਨ ਦੀ ਭੇਜੀ ਹੋਈ ਪੱਤਰਕਾ ਮਿਲੀ ਹੈ, ਜਿਸ ਵਿੱਚ ਉਸਨੇ ਹਾਲ ਦੱਸਿਆ ਹੈ ਕਿ ਕਸ਼ਮੀਰੀ ਪੰਡਤ ਹੁਣ ਆਖਦੇ ਹਨ ਉਹਨਾਂ ਦਾ ਆਗੂ, ਉਹਨਾਂ ਦਾ ਗੁਰੂ ਗੁਰੂ ਤੇਗ ਬਹਾਦਰ ਹੈ। ਜੇ ਕਸ਼ਮੀਰੀ ਪੰਡਤਾਂ ਨੂੰ ਮੁਸਲਮਾਨ ਬਣਾਉਣਾ ਹੈ ਤਾਂ ਸਭ ਤੋਂ ਪਹਿਲਾਂ ਉਹਨਾਂ ਦੇ ਗੁਰੂ ਨੂੰ, ਗੁਰੂ ਤੇਗ ਬਹਾਦਰ ਨੂੰ ਇਸਲਾਮ ਕਬੂਲ ਕਰਵਾਉਣਾ ਪਵੇਗਾ। ਸੋ ਔਰੰਗਜ਼ੇਬ ਨੇ ਸ਼ੇਰ ਅਫਗਾਨ ਖਾਨ ਦਾ ਸੁਨੇਹਾ ਮਿਲਣ ਦੇ ਉੱਤੇ ਨਾਲ ਹੀ ਚਿੱਠੀ ਪੱਤਰ ਲਿਖ ਕੇ ਭੇਜ ਦਿੱਤਾ ਹੈ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਗ੍ਰਿਫਤਾਰ ਕਰ ਲਿਆ ਜਾਵੇ। ਸੋ ਦਿੱਲੀ ਦੀ ਹਕੂਮਤ ਦੇ ਅੰਦਰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਗ੍ਰਿਫਤਾਰੀ ਦੀ ਗੱਲ ਚੱਲੀ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਉਸ ਸਮੇਂ anandpur sahib ਜੀ ਦੀ ਧਰਤੀ ਦੇ ਉੱਤੇ ਬਿਰਾਜਮਾਨ ਹਨ। ਜੂਨ ਦੇ ਮਹੀਨੇ ਦੇ ਵਿੱਚ ਇਤਿਹਾਸਕਾਰਾਂ ਨੇ ਲਿਖਿਆ ਹੈ ਕਿ ਗੁਰੂ ਪਾਤਸ਼ਾਹ ਜੀ anandpur sahib ਜੀ ਦੀ ਧਰਤੀ ਤੋਂ ਚੱਲਣ ਲੱਗੇ ਨੇ। ਉਹਨਾਂ ਨੂੰ ਪਤਾ ਹੈ ਕਿ ਦਿੱਲੀ ਜਾ ਕੇ ਵਾਪਸ ਪਰਤਿਆ ਨਹੀਂ ਜਾਣਾ। ਸੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਸਿੱਖਾਂ ਦਾ ਇਕੱਠ ਕੀਤਾ ਹੈ। ਉਹਨਾਂ ਇਕੱਠ ਦੇ ਵਿੱਚੋਂ ਗੁਰੂ ਪਾਤਸ਼ਾਹ ਜੀ ਨੇ ਸਾਰੀ ਗੱਲ ਉਹਨਾਂ ਨਾਲ ਸਾਂਝੀ ਕੀਤੀ ਹੈ ਤੇ ਚੱਲਣ ਦੇ ਪਹਿਲਾਂ ਉਹਨਾਂ ਨੇ ਉਹਨਾਂ ਦੇ ਵਿੱਚੋਂ ਜੋ ਨਾਲ ਚੱਲਣਾ ਚਾਹੁੰਦੇ ਨੇ ਉਹਨਾਂ ਨੂੰ ਉਸ ਸਮੇਂ ਪਾਤਸ਼ਾਹ ਜੀ ਨੇ ਭਰੇ ਇਕੱਠ ਦੇ ਵਿੱਚ ਇਹ ਗੱਲ ਕਹੀ ਹੈ ਕਿ ਵਾਪਸ ਪਰਤਿਆ ਨਹੀਂ ਜਾਣਾ। ਜਿਹੜੇ ਦਿੱਲੀ ਦੇ ਜਾ ਕੇ ਆਪਣੀ ਕੁਰਬਾਨੀ, ਆਪਣੀ ਸ਼ਹਾਦਤ ਦੇਣੀ ਚਾਹੁੰਦੇ ਹਨ, ਉਹ ਨਾਲ ਚੱਲਣ ਵਾਸਤੇ ਤਿਆਰ ਹੋ ਜਾਣ। ਇਤਿਹਾਸਕਾਰਾਂ ਮੁਤਾਬਕ ਅਨੇਕਾਂ ਹੀ ਸਿੰਘ ਉਸ ਸਮੇਂ ਗੁਰੂ ਪਾਤਸ਼ਾਹ ਜੀ ਦੇ ਨਾਲ ਸ਼ਹਾਦਤ ਦੇਣ ਵਾਸਤੇ ਤਿਆਰ ਹੋਏ ਨੇ, ਪਰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਵਿੱਚੋਂ ਪੰਜ ਸਿੱਖ ਚੁਣੇ ਹਨ, ਜਿਨ੍ਹਾਂ ਵਿੱਚ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਊਦਾ ਜੀ ਤੇ ਬਾਬਾ ਬੁੱਢਾ ਜੀ ਦੀ ਅੰਸ਼ ਵੰਸ਼ ਭਾਈ ਗੁਰਦਿੱਤਾ ਜੀ। ਗੁਰੂ ਪਾਤਸ਼ਾਹ ਜੀ ਨੇ ਇਹ ਪੰਜ ਸਿੱਖਾਂ ਨੂੰ ਆਪਣੇ ਨਾਲ ਚੁਣਿਆ ਹੈ ਤੇ ਫਿਰ ਗੁਰੂ ਪਾਤਸ਼ਾਹ ਜੀ ਅਰਦਾਸ ਬੇਨਤੀ ਅਕਾਲ ਪੁਰਖ ਦੇ ਚਰਨਾਂ ਵਿੱਚ ਕਰਨ ਤੋਂ ਬਾਅਦ ਜਦੋਂ ਚਾਲੇ ਪਾਉਣ ਲੱਗੇ ਨੇ, ਤਾਂ ਸਭ ਤੋਂ ਪਹਿਲਾਂ ਉਹ ਆਪਣੇ ਮਾਤਾ, ਮਾਤਾ ਨਾਨਕੀ ਜੀ ਕੋਲ ਗਏ ਨੇ ਉਹਨਾਂ ਦਾ ਅਸ਼ੀਰਵਾਦ ਲੈਣ ਵਾਸਤੇ। ਮਾਤਾ ਨਾਨਕੀ ਜੀ ਦੇ ਕੋਲ ਜਦੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਆਏ ਨੇ, ਮਾਤਾ ਜੀ ਨੂੰ ਵੀ ਇਸ ਸਭ ਬਾਰੇ ਪਤਾ ਸੀ ਕਿ ਪੁੱਤਰ ਚੱਲਿਆ ਹੈ ਤੇ ਪੁੱਤਰ ਦਾ ਵਾਪਸ ਆਉਣਾ ਮੁਸ਼ਕਲ ਹੈ। ਫਿਰ ਵੀ ਉਹਨਾਂ ਨੇ ਆਪਣੇ ਮਨ ਨੂੰ ਮਜ਼ਬੂਤ ਕਰਦਿਆਂ ਹੋਇਆਂ ਅਕਾਲ ਪੁਰਖ ਦਾ ਆਸਰਾ ਤੱਕ ਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਸੀਸ ਉੱਪਰ ਆਪਣੇ ਦੋਨੋਂ ਹੱਥ ਰੱਖ ਕੇ ਅਸ਼ੀਰਵਾਦ ਦਿੱਤਾ ਹੈ, ਮੱਥਾ ਚੁੰਮਿਆ ਹੈ ਤੇ ਮੱਥਾ ਚੁੰਮ ਕੇ ਕਿਹਾ ਹੈ, ਮੇਰੇ ਲਾਲ ਜੀਓ, ਗੁਰੂ ਨਾਨਕ ਸਾਹਿਬ ਜੀ ਦੀਆਂ ਬਰਕਤਾਂ ਤੁਹਾਡੇ ਕੋਲ ਹਨ, ਤੁਹਾਡਾ ਰਾਖਾ ਆਪ ਪਰਮਾਤਮਾ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਕਹਿਣ ਲੱਗੇ, ਪੁੱਤਰ, ਜਿਸ ਤਰ੍ਹਾਂ ਹੱਸਦਾ ਹੋਇਆ ਚਿਹਰਾ ਲੈ ਕੇ ਚੱਲਿਆ ਏ, ਮੈਂ ਚਾਹੁੰਦੀ ਹਾਂ ਇਸੇ ਤਰ੍ਹਾਂ ਹੀ ਜਦੋਂ ਵਾਪਸ ਆਵੇ ਤੇਰਾ ਚਿਹਰਾ ਇਸੇ ਤਰ੍ਹਾਂ ਹੀ ਹੱਸਦਾ ਹੋਵੇ। ਸੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਮਾਤਾ ਦਾ ਅਸ਼ੀਰਵਾਦ ਲਿਆ ਹੈ ਤੇ ਫਿਰ ਪਹੁੰਚ ਗਏ ਹਨ ਆਪਣੀ ਧਰਮ ਪਤਨੀ ਮਾਤਾ ਗੁਜਰ ਕੌਰ ਜੀ ਘਰ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਆਪਣੀ ਧਰਮ ਪਤਨੀ ਮਾਤਾ ਗੁਜਰ ਕੌਰ ਜੀ ਕੋਲ ਪਹੁੰਚੇ ਨੇ ਤੇ ਖਲੋਤਿਆਂ ਖਲੋਤਿਆਂ ਹੀ ਆਪਣੀ ਧਰਮ ਪਤਨੀ ਮਾਤਾ ਗੁਜਰ ਕੌਰ ਜੀ ਨੂੰ ਗੁਰੂ ਪਾਤਸ਼ਾਹ ਜੀ ਨੇ ਆਪਣੇ ਮੁਖ ਦੇ ਵਿੱਚੋਂ ਬਚਨ ਉਚਾਰਨ ਕਰਦਿਆਂ ਹੋਇਆਂ ਕਿਹਾ ਹੈ, ਕਹਿਣ ਲੱਗੇ ਕਿ ਇਹ ਸੰਸਾਰ ਤਾਂ ਇੱਕ ਚੱਲਦਾ ਹੋਇਆ ਪ੍ਰਵਾਹ ਹੈ, ਜਿਸ ਤਰ੍ਹਾਂ ਪਾਣੀ ਦਰਿਆਵਾਂ ਦੇ ਵਿੱਚ ਚੱਲਦਾ ਹੈ, ਰੁਕਦਾ ਨਹੀਂ। ਜੇ ਕਿਤੇ ਰੋਕ ਲਾਉਣ ਦਾ ਯਤਨ ਵੀ ਹੋਵੇ ਤਾਂ ਉਹ ਆਪਣਾ ਫਿਰ ਰਾਹ ਬਣਾ ਕੇ ਨਿਕਲ ਜਾਂਦਾ ਹੈ। ਜਿਸ ਤਰ੍ਹਾਂ ਵਗਦੇ ਹੋਏ ਪਾਣੀ ਦੇ ਵਿੱਚ ਵੀ ਤਿਣਕੇ ਇਕੱਠੇ ਹੁੰਦੇ ਨੇ ਤੇ ਕਿਤੇ ਨਾ ਕਿਤੇ ਜਾ ਕੇ ਵਿਛੜ ਜਾਂਦੇ ਹਨ। ਜੋ ਇਸ ਸੰਸਾਰ ਦੇ ਵਿੱਚ ਆਇਆ ਹੈ, ਉਸਨੇ ਜਾਣਾ ਜ਼ਰੂਰ ਹੈ, ਪਰ ਯਾਦ ਰੱਖਿਓ, ਜਾਣ ਜਾਣ ਵਿੱਚ ਅੰਤਰ ਹੈ। ਜੇ ਸਾਈਂ ਦੇ ਉਸ ਅਕਾਲ ਪੁਰਖ ਦੇ ਚਰਨਾਂ ਨਾਲ ਜੁੜੇ ਰਹਾਂਗੇ ਤਾਂ ਉਸ ਅਕਾਲ ਪੁਰਖ ਦੀ ਗੋਦ ਨਸੀਬ ਹੋਵੇਗੀ।
ਤੇ ਗੁਰੂ ਪਾਤਸ਼ਾਹ ਜੀ ਨੇ ਤੁਰਨ ਲੱਗਿਆਂ ਨਾਲ ਹੀ ਆਪਣੀ ਧਰਮ ਪਤਨੀ ਜੀ ਨੂੰ ਕਿਹਾ ਹੈ ਕਿ ਮੇਰੇ ਪੁੱਤਰ ਦੀ ਪਾਲਣਾ ਧਿਆਨ ਨਾਲ ਕਰਨਾ ਤੇ ਨਾਲੇ ਯਾਦ ਰੱਖਣਾ, ਅਸੀਂ ਚੱਲੇ ਹਾਂ। ਗੁਰੂ ਸਵਾਰਿਓ, ਇਹੀ ਬਚਨ ਗੁਰੂ ਪਾਤਸ਼ਾਹ ਜੀ ਨੇ ਕੀਤੇ ਨੇ, ਜਿਨ੍ਹਾਂ ਨੂੰ ਮਾਤਾ ਗੁਜਰੀ ਜੀ ਨੇ ਸੱਤ ਕਰਕੇ ਕਬੂਲ ਕੀਤਾ ਹੈ। ਕੋਈ ਸ਼ਿਕਵਾ ਨਹੀਂ, ਕੋਈ ਉਲਾਂਭਾ ਨਹੀਂ, ਕੋਈ ਚਿਹਰੇ ਦੇ ਉੱਤੇ ਕਿਸੇ ਤਰ੍ਹਾਂ ਦਾ ਉਦਾਸੀ ਭਾਵ ਨਹੀਂ, ਕੋਈ ਚਿੰਤਾ ਨਹੀਂ। ਤਿਆਗ ਦੀ ਮੂਰਤ ਮਾਤਾ ਗੁਜਰੀ ਜੀ ਨੇ ਹੱਸ ਕੇ ਆਪਣੇ ਪਤੀ ਨੂੰ ਦਿੱਲੀ ਵੱਲ ਤੋਰਿਆ ਹੈ। ਸੋ ਗੁਰੂ ਸਵਾਰਿਓ, ਮਾਤਾ ਗੁਜਰ ਕੌਰ ਨੂੰ ਮਿਲਣ ਤੋਂ ਬਾਅਦ ਆਪਣਾ ਬੇਟਾ ਜੋ ਕਿ ਨੇੜੇ ਹੀ ਖੜਾ ਸੀ, ਉਹਦੇ ਵੱਲ ਨੂੰ ਪਾਤਸ਼ਾਹ ਜੀ ਨੇ ਆਪਣਾ ਮੁਖ ਕੀਤਾ ਹੈ। ਆਪਣੇ ਪੁੱਤਰ ਨੂੰ ਕਹਿਣ ਲੱਗੇ ਨੇ, ਕਹਿਣ ਲੱਗੇ, ਪੁੱਤਰ, ਜਿਸ ਘਰ ਵਿੱਚ ਤੇਰੇ ਵਰਗਾ ਆਗਿਆਕਾਰੀ ਪੁੱਤਰ ਹੋਵੇ, ਤੇਰੇ ਵਰਗਾ ਦ੍ਰਿੜ ਇਰਾਦੇ ਵਾਲਾ ਪੁੱਤਰ ਹੋਵੇ, ਉਸ ਨੂੰ ਫਿਕਰ, ਚਿੰਤਾ ਤੇ ਝੋਰਾ ਕਰਨ ਦੀ ਕੋਈ ਲੋੜ ਨਹੀਂ। ਹਜ਼ੂਰ ਜਦੋਂ ਤੁਰੇ, anandpur sahib ਜੀ ਦੀ ਸੰਗਤ ਗੁਰੂ ਪਾਤਸ਼ਾਹ ਜੀ ਨੂੰ ਵਿਦਿਆ ਕਰਨ ਲਈ ਆਈ ਹੈ। ਹਜ਼ੂਰ anandpur sahib ਤੋਂ ਥੋੜਾ ਜਿਹਾ ਬਾਹਰ ਨਿਕਲੇ ਤੇ ਨਾਲ ਹੀ ਪਾਤਸ਼ਾਹ ਜੀ ਨੇ ਲਕੀਰ ਖਿੱਚ ਕੇ ਕਹਿ ਦਿੱਤਾ ਹੈ, ਇਸ ਲਕੀਰ ਤੋਂ ਅੱਗੇ ਹੁਣ ਕੋਈ ਨਾ ਆਵੇ, ਸਾਡੇ ਪਿੱਛੇ ਕੋਈ ਨਾ ਆਵੇ। ਤੇ ਗੁਰੂ ਪਾਤਸ਼ਾਹ ਜੀ ਨੇ ਫਿਰ ਉਹਨਾਂ ਸਿੱਖਾਂ ਨੂੰ ਨਾਲ ਲੈ ਕੇ anandpur sahib ਤੋਂ ਦਿੱਲੀ ਵੱਲ ਚਾਲੇ ਪਾ ਦਿੱਤੇ ਨੇ। ਗੁਰੂ ਸਵਾਰਿਓ, ਇਸ ਰਸਤੇ ਦੇ ਵਿੱਚ ਗੁਰੂ ਪਾਤਸ਼ਾਹ ਜੀ ਕਿੱਥੇ ਕਿੱਥੇ ਰੁਕੇ ਤੇ ਕਿਵੇਂ ਦਿੱਲੀ ਪਹੁੰਚੇ, ਦਿੱਲੀ ਤੋਂ ਆਗਰੇ ਕਿਵੇਂ ਪਹੁੰਚੇ ਤੇ ਕਿਵੇਂ ਗੁਰੂ ਪਾਤਸ਼ਾਹ ਜੀ ਦੀ ਗ੍ਰਿਫਤਾਰੀ ਹੋਈ ਹੈ, ਉਹਨਾਂ ਨੂੰ ਕੀ ਕੀ ਤਸੀਹੇ ਦਿੱਤੇ, ਇਹ ਹੁਣ ਅਗਲੇ ਅਧਿਆਏ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ ਜੀ। ਅਖੀਰ ਦੇ ਵਿੱਚ ਉਹੀ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਨਾ ਹੈ, ਸ਼ੇਅਰ ਕਰਨਾ ਹੈ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਹੈ। ਨਾਲ ਦੇ ਨਾਲ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆਪਣਾ ਸੀਸ ਝੁਕਾਉਣਾ ਹੈ, ਜਿਨ੍ਹਾਂ ਨੇ ਆਪਣੇ ਸਰੀਰ ਦੀ ਕੁਰਬਾਨੀ ਦੇ ਕੇ ਇਸ ਦੁਨੀਆ ਦੇ ਉੱਤੇ ਇੱਕ ਵਿਲੱਖਣ ਯਾਦਗਾਰ ਕਾਇਮ ਕੀਤੀ ਹੈ, ਇੱਕ ਵਿਲੱਖਣ itihas ਕਾਇਮ ਕੀਤਾ ਹੈ, ਦੂਸਰਿਆਂ ਦੇ ਧਰਮ ਨੂੰ ਕਿਵੇਂ ਬਚਾਉਣਾ ਹੈ। ਸੋ ਗੁਰੂ ਸਵਾਰਿਓ, ਕੱਲ ਅਗਲਾ ਅਧਿਆਇ ਲੈ ਕੇ ਹਾਜ਼ਰ ਹੋਵਾਂਗਾ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।